ਪੰਜਾਬ ਦੇ ਵਿੱਚ ਵੱਡਾ ਹਾਦਸਾ ਹੋਣੋਂ ਟਲ ਗਿਆ। ਸਵਾਰੀਆਂ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਸੀਗਾ ਹਾਦਸਾਗ੍ਰਸਤ ਹੋ ਗਿਆ। ਟਰੱਕ ਦੇ ਵਿੱਚ ਕਰੀਬ 75 ਸ਼ਰਧਾਲੂ ਸਵਾਰ ਸਨ। ਦੱਸਿਆ ਜਾ ਰਿਹਾ ਕਿ ਟਰੱਕ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਡਰਾਈਵਰ ਦੀ ਸੂਝ-ਬੂਝ ਦੇ ਕਾਰਨ ਟਲ ਗਿਆ, ਕਿਉਂਕਿ ਇੱਕ ਨਹਿਰ ਨੇੜੇ ਸੀਗੀ। ਜੇਕਰ ਡਰਾਈਵਰ ਸੂਝ-ਬੂਝ ਨਾ ਦਿਖਾਉਂਦਾ ਤੇ ਨਹਿਰ ਦੇ ਵਿੱਚ ਟਰੱਕ ਜੋ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਸੀ ਉਹ ਡਿੱਗ ਸਕਦਾ ਸੀ। ਤਾਂ ਕੀਰਤਪੁਰ ਸਾਹਿਬ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਦਰਗਾਹ ਤੇ ਮੱਥਾ ਟੇਕ ਕੇ ਇਹ ਸੰਗਤ ਵਾਪਸ ਆ ਰਹੀ ਸੀ ਤੇ ਇਸੇ ਦਰਮਿਆਨ ਉਤਰਾਈ ਵੇਲੇ ਟਰੱਕ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਤੇ ਇਸੇ ਦਰਮਿਆਨ ਇਹ ਵੱਡਾ ਹਾਦਸਾ ਵਾਪਰ ਗਿਆ। ਪਰ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਸ਼ਰਧਾਲੂ ਜਿਹੜੇ ਨੇ ਸੁਰੱਖਿਅਤ ਹੋ ਜਾਂਦੇ ਨੇ, ਜਾਨੀ ਨੁਕਸਾਨ ਤੋਂ ਬਚਾਅ ਰਹਿੰਦਾ ਹੈ। ਹਾਲਾਂਕਿ ਕੁਝ ਸ਼ਰਧਾਲੂ ਅਜਿਹੇ ਨੇ ਜਿਨ੍ਹਾਂ ਨੂੰ ਥੋੜੀਆਂ ਸੱਟਾਂ ਜ਼ਰੂਰ ਲੱਗੀਆਂ ਨੇ, ਨਜ਼ਦੀਕੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ ਹੈ। ਤਾਂ ਦੇਰ ਰਾਤ ਇਹ ਹਾਦਸਾ ਵਾਪਰਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਐਂਬੂਲੈਂਸ ਦੇ ਵਿੱਚ ਜੋ ਜ਼ਖਮੀ ਸ਼ਰਧਾਲੂ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ। ਦੇਰ ਰਾਤ ਇਹ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੀਰ ਸਾਈ ਜਿਹੜੇ ਬੁੱਢਣ ਸ਼ਾਹ ਜੀ ਨੇ ਉੱਥੋਂ ਨਤਮਸਤਕ ਹੋ ਕੇ ਇਹ ਸੰਗਤ ਵਾਪਸ ਆ ਰਹੀ ਸੀ ਤੇ ਇਸੇ ਦਰਮਿਆਨ ਹਾਦਸੇ ਦਾ ਸ਼ਿਕਾਰ ਹੋ ਗਈ। ਟਰੱਕ ਹਾਦਸੇ ਦਾ ਸ਼ਿਕਾਰ ਹੋ ਗਿਆ। ਜੋ ਸਥਾਨਕ ਲੋਕ ਨੇ ਉਹ ਵੀ ਮਦਦ ਦੇ ਲਈ ਉੱਥੇ ਪਹੁੰਚੇ। ਤਾਂ ਦਰਗਾਹ ਪੀਰ ਸਾਈ ਬੁੱਢਣ ਸ਼ਾਹ ਜੀ ਤੋਂ ਮੱਥਾ ਟੇਕ ਕੇ ਇਹ ਸੰਗਤ ਵਾਪਸ ਆ ਰਹੀ ਸੀ, ਜਿੱਥੇ ਦੱਸਿਆ ਜਾ ਰਿਹਾ ਕਿ ਟਰੱਕ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਪਰ ਡਰਾਈਵਰ ਦੇ ਵੱਲੋਂ ਸੂਝ-ਬੂਝ ਦਿਖਾਈ ਜਾਂਦੀ ਹੈ ਤੇ ਨਹਿਰ ਦੇ ਵਿੱਚ ਡਿੱਗਣ ਤੋਂ ਟਰੱਕ ਨੂੰ ਬਚਾਇਆ ਜਾਂਦਾ ਹੈ। ਸਵਾਰੀਆਂ ਦਾ ਕਿਸ ਤਰੀਕੇ ਦੇ ਨਾਲ ਬਚਾਅ ਕਾਰਜ ਕੀਤਾ ਜਾ ਰਿਹਾ ਹੈ, ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਾਂ ਟਰੱਕ ਦੇ ਵਿੱਚ ਕੈਥਲ ਹਰਿਆਣਾ ਤੋਂ ਸੰਗਤ ਗੁਰਧਾਮਾਂ ਦੇ ਦਰਸ਼ਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਈ ਹੋਈ ਸੀ। ਜਦੋਂ ਬਾਬਾ ਬੁੱਢਣ ਸ਼ਾਹ ਜੀ ਤੇ ਮੱਥਾ ਟੇਕ ਕੇ ਆ ਰਹੀ ਸੀ ਤਾਂ ਉਤਰਾਈ ਵੇਲੇ ਦੱਸਿਆ ਜਾ ਰਿਹਾ ਕਿ ਇਸ ਟਰੱਕ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ। ਟਰੱਕ ਦੇ ਵਿੱਚ ਕਰੀਬ 75 ਸ਼ਰਧਾਲੂ ਜਿਹੜੇ ਨੇ ਉਹ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਔਰਤਾਂ ਅਜਿਹੀਆਂ ਨੇ ਜਿਨ੍ਹਾਂ ਨੇ ਜ਼ਿਆਦਾ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ। ਰਾਹਤ ਦੀ ਗੱਲ ਹੈ ਕਿ ਕਿਸੇ ਵੀ ਸਵਾਰੀ ਦਾ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਨਹਿਰ ਇਸ ਨਜ਼ਦੀਕ ਵਗ ਰਹੀ ਹੈ। ਜੇਕਰ ਡਰਾਈਵਰ ਸੂਝ-ਬੂਝ ਨਾ ਦਿਖਾਉਂਦਾ, ਜੇਕਰ ਆਪਣੀ ਸਮਝਦਾਰੀ ਦਾ ਇਸਤੇਮਾਲ ਨਾ ਕਰਦਾ ਤੇ ਇਹ ਜੋ ਟਰੱਕ ਹੈ ਇਹ ਨਹਿਰ ਦੇ ਵਿੱਚ ਡਿੱਗ ਸਕਦਾ ਸੀ, ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਵੱਡਾ ਹਾਦਸਾ ਵਾਪਰਨ ਤੋਂ ਟਲ ਜਾਂਦਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਾਤ ਨੂੰ ਇਹ ਹਾਦਸਾ ਵਾਪਰਿਆ ਹੈ। ਜਦੋਂ ਹਾਦਸਾ ਵਾਪਰਦਾ ਹੈ ਤਾਂ ਸੰਗਤ ਸਦਮੇ ਦੇ ਵਿੱਚ ਚੱਲ ਜਾਂਦੀ ਹੈ। ਕੁਝ ਸਵਾਰੀ ਜੋ ਸੰਗਤ ਹੈ, ਉਹਨਾਂ ਨੂੰ ਸੱਟਾਂ ਲੱਗੀਆਂ। ਮਦਦ ਦੇ ਲਈ ਸਥਾਨਕ ਲੋਕ ਵੀ ਉੱਥੇ ਪਹੁੰਚਦੇ ਨੇ। ਤਾਂ ਕੀਰਤਪੁਰ ਸਾਹਿਬ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੰਜਾਬ ਦੇ ਵਿੱਚ ਵੱਡਾ ਹਾਦਸਾ ਹੋਣੋਂ ਟਲ ਜਾਂਦਾ ਹੈ। ਨਹਿਰ ਦੇ ਨੇੜੇ ਇਹ ਜੋ ਟਰੱਕ ਹੈ, ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਸੰਗਤ ਦਾ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ, ਆਓ ਸੁਣਦੇ ਹਾਂ।
ਬਾਬਾ ਜੀ ਉੱਥੇ ਗਏ ਸੀ ਨਾ ਬਾਬੇ ਦੇ ਮੱਥਾ ਟੇਕਣ।
ਅੱਛਾ ਜੀ।
ਤੇ ਮੱਥੇ ਟੇਕਣ ਦੇ ਜਦੋਂ ਗੱਡੀ ਉਰਾ ਉਦੋਂ ਪਤਾ ਨਹੀਂ ਕੀ ਹੋਇਆ, ਬਸ ਇਹ ਤਾਂ ਫਿਰ ਰੱਬ ਨੂੰ ਪਤਾ ਜਾਂ ਬਾਬੇ ਨੂੰ ਪਤਾ ਕਿਵੇਂ ਬਚੇ।
ਜੀ ਜੀ।
ਹਾਂਜੀ।
ਤੇ ਹੁਣ ਕਿਆ ਸਥਿਤੀ ਹੈ ਜੀ?
ਹੁਣ ਤੇ ਠੀਕ ਹੀ ਨੇ ਜੀ।
ਠੀਕ ਹੈ ਸੰਗਤ ਜੀ, ਬਾਈ ਇੱਕ ਦੋਵਾਂ ਦੀ ਲੱਗੀ ਹੈ।
ਕਿੰਨੇ ਜਣੇ ਸੱਟ ਲੱਗੀ ਹੈ?
ਬਸ ਦੋਵਾਂ ਦੇ ਮਾੜੀ ਜੀ ਲੱਗੀ ਹੈ ਜੀ।
ਬਾਕੀ ਸੰਗਤ ਸੁਰੱਖਿਅਤ ਹੈ ਜੀ?
ਹਾਂਜੀ, ਸਾਰੇ ਸਹੀ ਨੇ।
ਟਾਈਮ ਹੋਇਆ ਜੀ, ਅੱਧਾ ਘੰਟਾ ਹੋਇਆ। ਇਹ ਕੈਂਥਲ ਪੇ ਵਿਕਣੀ ਦੀ ਗੱਡੀ ਹੈ।
ਅੱਛਾ ਜੀ।
ਬਾਬੇ ਬੁੱਢਣ ਸ਼ਾਹ ਤੋਂ ਮੱਥਾ ਟੇਕ ਕੇ ਆਏ, ਉੱਥੇ ਪਾਰਕਿੰਗ ਚੋਂ ਜਾਂ ਕੱਢੀ ਨਾ ਉਹਨੇ, ਬੇਕਾਬੂ ਹੋ ਗਈ ਗੱਡੀ ਇਹਨਾਂ ਦੀ।
ਅੱਛਾ ਜੀ।
ਬਾਈ ਜਦ ਸਾਡੇ ਨਿਆਣੇ ਰੌਲਾ ਪਾਇਆ ਵੀ ਗੱਡੀ ਬਹੁਤ ਤੇਜ਼ ਜਾਇਆ ਕਰਦੀ।
ਅੱਛਾ
ਤਾਂ ਅਸੀਂ ਨੱਠ ਕੇ ਆਏ ਵੀ ਜਿੱਦਾਂ ਵੀ ਕੋਈ ਬੜੀ ਚੀਜ਼ ਨਾਲ ਕਿਸੇ ਨਾਲ ਟਕਰਾਅ ਹੋਇਆ ਇਹਦਾ।
ਅੱਛਾ ਜੀ, ਹੁਣ ਕਿਆ ਸਥਿਤੀ ਹੈ ਜੀ?
ਬਸ ਦੋ ਕੁ ਤੀਵੀਆਂ ਦੇ ਸੱਟਾਂ ਸੁੱਟਾਂ ਲੱਗੀਆਂ, ਜ਼ਖਮ ਹੋ ਗਏ ਆ ਜੀ। ਹੋਰ ਸੰਗਤ ਸਾਰੀ ਠੀਕ ਹੈ, ਬਚਾਅ ਹੋ ਗਿਆ। ਹਾਂਜੀ, ਬਚਾਅ। ਨਹਿਰ ਤੋਂ ਬਚਾਅ ਕਰ ਲਿਆ ਜੀ, ਨਹਿਰ ਦੇ ਵਿੱਚ ਚੱਲ ਜਾਂਦੀ ਤੇ ਫਿਰ ਔਖਾ ਹੋ ਜਾਣਾ ਤਾਂ ਬਹੁਤ ਜ਼ਿਆਦਾ।
ਬ੍ਰੇਕਾਂ ਵੀ ਫੇਲ ਹੋ ਗਈ ਸੀ ਜੀ, ਕਹਿਣ ਦਾ ਮਤਲਬ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਥੇ?
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਹੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਬਚਾ ਲਈ ਇਹਨੇ।
ਇਹ ਕੈਥਲ ਦੀ ਗੱਡੀ ਹੈ ਜੀ 1433। ਤੇ ਉਹਦੇ ਬਾਅਦ ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਇੱਕ ਆ ਰਹੀ ਸੀਗੀ, ਬ੍ਰੇਕ ਫੇਲ ਹੋ ਗਈ। ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਉਹ ਜ਼ਖਮੀ ਕਿੰਨੇ ਕੁ ਹੈ ਜੀ, ਕਿਆ ਹਿਸਾਬ ਦਾ?
ਦੋ ਤਿੰਨ ਜ਼ਖਮੀ ਹੈ ਜੀ, ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।
ਨੰਬਰ ਦੀ ਲੈ ਲਈ, ਨੰਬਰ ਦੀ।
ਬੋਲੋ।
ਪੈਂਚਰ ਹੋ ਗਈ ਗੱਡੀ। ਹਾਂ, ਅਸੀਂ ਵੀ ਨੱਠ ਕੇ ਆਏ ਘਰ ਤੇ ਹੀ।
ਕਿੰਨੇ ਟਾਇਰੀ ਟਰੱਕ ਹੈ ਇਹ?